ਹਾਂ।
ਡੈਡੀ ਕਿੱਥੇ ਆ?
ਓਏ ਆਵਾਜ਼ਾਂ ਮਾਰਨ ਡਿਆ।
ਹੂੰ।
ਹਾਂ, ये है बर्थडे बॉय, देख लो इसकी शक्ल। आ, ਅੱਜ क्या ले आए हैं?
ਇਹ ਖੁਸ਼ੀ ਦਾ ਬਰਥਡੇ ਲਿਆਂਦਾ ਅੱਜ।
ये बर्थडे का केक है।
ਇਹ ਕੇਕ ਆ ਬਰਥਡੇ ਦਾ।
और ये है बर्थडे बॉय और इसके साथ काटेंगे।
ਹੂੰ, ਕੱਟੋ ਇਹਨਾਂ ਨੂੰ, ਕੱਟੋ ਇਹਨਾਂ ਨਾ। ਡਿਸ਼ਕੀ ਡਿਸ਼ਕੀ।
ਚਲੋ ਚੱਲੀਏ, ਆਜੋ।
ਚਲੋ ਵੀ, ਅੱਜ ਖੁਸ਼ ਦਾ
ਲਿਆ ਮੈਂ ਲਿਆਉਣਾ, ਮੈਂ ਲਿਆਉਣਾ
ਨਹੀਂ ਨਹੀਂ, ਤੂੰ ਆਹ ਲਿਆ ਉਧਰੋਂ ਰੰਬਾ ਕਸੀਆ ਉੱਥੇ ਪਿਆ ਇੱਧਰ।
ਬਰਥਡੇ ਆ ਤੇ ਜਗਸਿਰ ਦੇ ਬਰਥਡੇ ਤੇ ਆਪਾਂ ਗੱਲ ਕੀਤੀ ਸੀ ਵੀ ਆਪਾਂ ਬਰਥਡੇ ਤੇ ਕੇਕ ਨਹੀਂ ਕੱਟਣਾ ਤੇ ਫੁੱਲ ਬੂਟੇ ਲਾਵਾਂਗੇ।
ਜੱਗੀ ਨੂੰ ਵੀ ਬੁਲਾਓ।
ਉਹ ਰਹਿ ਗਏ।
ਸੋ ਉਸ ਦਿਨ ਬਾਅਦ ਅਸੀਂ ਬਹੁਤ ਜ਼ਿਆਦਾ ਬਿਜ਼ੀ ਰਹਿਣ ਲੱਗ ਪਏ ਸੀ ਤੇ ਇਹਨਾਂ ਦੇ ਬਰਥਡੇ ਦਾ ਫਰਕ ਥੋੜਾ ਹੀ, ਉਹਦਾ ਜੁਲਾਈ ਚ ਹੁੰਦਾ, ਇਹਦਾ ਅਗਸਤ ਦਾ।
ਲਿਆ ਮੈਂ ਲਿਆਉਣਾ ਉੱਥੇ ਤੱਕ।
ਅਸੀਂ ਸੋਚਿਆ ਚਲੋ ਇਹਦੇ ਬਰਥਡੇ ਵਾਲੇ ਦਿਨ ਸ਼ੁਰੂਆਤ ਕਰਾਂਗੇ, ਹੋਰ ਵੀ ਲਾਵਾਂਗੇ ਰੁੱਖ ਬੂਟੇ।
ਆ ਫੜੀ।
ਲਓ ਮੈਂ ਲੈ ਕੇ ਆਉਣਾ।
ਤੇ ਆ ਜਾਓ, ਆਪਾਂ ਨਾਲੇ ਤਾਂ
ਉਹ ਪਰਲੇ ਬੰਨੇ ਕਸੀਆ ਪਿਆ ਸੀ ਇੱਟਾਂ ਕੋਲ, ਫੜ ਕੇ ਲਿਆ
ਉਹ ਉਧਰ
ਲਾਉਨੇ ਆ ਤੇ ਨਾਲੇ ਤੁਹਾਨੂੰ
ਬਲਵੀਰ ਕੋਲੇ।
ਮੈਂ ਉਧਰ ਚੱਲਿਆ ਨਹੀਂ ਆਣਾ।
ਆਵੇ ਇੱਥੇ। ਨਹੀਂ, ਕੁਛ ਨਹੀਂ ਹੁੰਦਾ, ਬਹਿ ਜਾ।
ਔਰ ਬੱਬਰ ਚੱਲਣ ਦਿਆ।
ਕੀ ਕੀ ਹੋਇਆ?
ਉਹ ਉਧਰੋਂ ਲਿਆਉਣਾ ਤੁਸੀਂ ਆ।
ਚੱਲ ਲੈ ਕੇ ਆਜਮਾਨ ਬਾਗ ਉੱਤੋਂ ਦੀ ਆ ਉੱਥੇ ਪਰਲੇ ਬੰਨੇ ਪਿੱਛੇ ਬੂਟਿਆਂ ਕੋਲ।
ਲਿਆ।
ਚੱਲ ਮੈਂ ਲਿਆਉਣਾ ਕਸੀਆ ਚੁੱਕ।
ਡਿਊਟੀਆਂ ਬਦਲ ਗਈਆਂ, ਹੁਣ ਡਰਾਈਵਰੀ ਕਰਾਂਗੇ।
ਛੱਡ ਦੋ,
ਹੱਡੀਆਂ ਚੁੱਕੀ ਫਿਰਦਾ ਕਰ।
ਇੰਨੇ ਲ- ਅੱਜ ਸਵੇਰੇ ਸਵੇਰੇ ਆ ਵੇਖੋ ਲਵਾ ਲਈ ਸੱਟ, ਨੀਲੀ ਕਿੰਨੀ ਹੋਈ ਪਈ ਅੱਡੀ।
ਛੱਡ ਦੋ।
ਮੈਨੂੰ ਤਾਂ ਲੱਗਦਾ ਹੋਣੀ ਪੈਣੀ।
ਹੂੰ
ਲੈ ਮਾਸ ਪਟਾ।
ਸਵੇਰੇ ਸਵੇਰੇ ਬਰਥਡੇ ਗਿਫਟ ਨੇ ਆਪਣੇ ਆਪ ਹੀ ਲੈ ਲਿਆ।
ਇਹ ਤੁਸੀਂ ਨਹੀਂ ਵੱਜਦੀਆਂ ਲੱਤਾਂ ਤੁਹਾਡੀਆਂ, ਇਹਦੀਆਂ ਵੱਜਦੀ। ਇਹ ਨੇ ਐ ਥੱਲੇ ਕੀਤੀਆਂ ਹੋਣੀਆਂ।
ਜ਼ਿਆਦਾ ਰਿਲੈਕਸ ਹੁੰਦੇ ਨਾ।
ਫੱਟੀ ਇੱਥੇ ਆ ਗਈ। ਉਹ ਅੱਗੇ ਨੂੰ ਆਇਆ ਤੇ ਫੱਟੀ ਇੱਥੇ ਆ ਗਈ। ਆ ਦੇਖੋ, ਡਿੱਗਾ ਨਹੀਂ, ਉਹ ਐ ਅੱਡੀਆਂ ਉੱਥੇ ਵੱਜੀਆਂ।
ਲੈ ਡਿੱਗਾ ਹੀ ਫਿਰ। ਇਹ ਫਿਰ ਗਲੀ ਦਾ ਗੱਲ ਦੱਸਦਾ ਹੀ ਨਹੀਂ ਪਿਆ। ਚੱਲ ਐ ਜੀ ਆ ਘਾਹ ਨਹੀਂ ਲੈ ਕੋਈ।
ਅਬ ਮੁਝਸੇ ਬਚ ਕੇ ਰਹਿਣਾ ਰੇ।
ਚੱਲ ਬਹਿ ਜਾ ਮੋਟਰ, ਆ ਜਾ।
ਨਹੀਂ, ਮੈਂ ਤੁਰ ਕੇ ਚੱਲ ਜੰਨੀ ਆ, ਇੰਨੀ ਵੀ ਦੂਰ ਨਹੀਂ ਜਾਣਾ।
ਹੈਂ, ਚੱਲ ਆ ਜਾ ਐ।
ਆ ਡੇਜ਼ੀ ਨੇ ਤਾਂ ਵਿੱਚ ਆਪਦਾ ਹਿੱਸਾ ਪਾਉਣਾ ਹੀ ਹੁੰਦਾ ਨਾ।
ਭਾਈ ਯਾਰ ਨਵੇਂ ਕੱਢ ਦੇ, ਬਾਕੀ ਪਰਾਂ ਨੂੰ ਕਰਦੇ, ਮੈਂ ਸਵੇਰੇ ਪੁੱਛੂਗਾ ਟਰੈਕਟਰ ਪਤਾ।
ਦੱਸੋ ਵੀ ਕਿਹੜੇ ਕਿਹੜੇ ਕੇ ਬੂਟੇ ਆ, ਕੀ ਕੀ ਆ?
ਮੈਂ ਦੱਸਦਾ, ਆ ਹੈਗੇ ਨੇ ਅਮਰੂਦ।
ਆ ਦੋਨੋਂ
ਨਾ, ਅਮਰੂਦ ਆਹ ਹੈ, ਅਮਰੂਦ ਆਹ ਨਿੱਕਾ।
ਅਮਰੂਦ ਤਾਂ ਨਿੱਕਾ।
ਤੇ ਆ ਹੈਗੇ ਆ ਜਾਮਣ, ਆ ਜਾਮਣ ਆ।
ਆ
ਹੂੰ
ਆ ਜਾਮਨ
ਤੇ ਆ ਵੀ ਅਮਰੂਦ ਆ। ਨਹੀਂ, ਅਮਰੂਦ ਹੀ ਆ।
ਨਹੀਂ,
ਅਮਰੂਦ ਨਹੀਂ ਹੈ।
ਹਾਂ,
ਉਹੀ ਆਲੂ ਬੁਖਾਰਾ ਜਾ ਭਰਾ ਉਹ ਆ ਛੱਡ।
ਆਲੂ ਬੁਖਾਰਾ, ਹਾਂ ਠੀਕ ਹੈ।
ਆਲੂ ਨੂੰ ਜਦੋਂ ਬੁਖਾਰ ਚੜ ਜੇ ਤੇ ਉਹ ਬਣ ਜਾਂਦਾ ਆਲੂ ਬੁਖਾਰਾ। ਤੇ ਆ
ਹੂੰ
ਤੇ ਆ ਹੈਗੇ ਆ
ਆ ਵੀ ਆਲੂ ਬੁਖਾਰਾ।
ਇਹ ਵੀ ਆਲੂ ਬੁਖਾਰਾ,
ਆਲੂ ਬੁਖਾਰਾ।
ਆ ਤਰੇਕ।
ਤਰੇਕ। ਤੇ ਆ ਵੀ ਤਰੇਕ, ਆ ਵੀ ਆਲੂ ਬੁਖਾਰਾ।
ਆ ਵੀ ਆਲੂ ਬੁਖਾਰਾ।
ਤੇ ਆ ਵਾਲਾ ਅਮਰੂਦ
ਆ ਕੀ ਆ?
ਹੂੰ
ਆ ਕੀ ਆ?
ਆ ਵੀ।
ਇਹ ਤਾਂ ਸੁਖਚੈਨ।
ਸੁੱਖ ਤੇ ਚੈਨ।
ਹੂੰ
ਤੇ ਆ ਲੈ ਗਿਆ ਉਹ ਦੂਜਾ ਆ ਫੇਰ ਅਮਰੂਦ।
ਅਮਰੂਦ
ਫਿਰ ਅਮਰੂਦ ਆ ਗਿਆ,
ਤੇ ਆ ਫੇਰ ਸੁਖਚੈਨ।
ਫਿਰ ਆ ਗਿਆ ਸੁੱਖ ਤੇ ਚੈਨ,
ਆ ਗਿਆ, ਤਰੇਕ ਆ ਗਈ।
ਤਰੇਕ ਤੇ ਆ
ਫਿਰ ਤਰੇਕ।
ਜੰਮੂ।
ਸਭ ਤੋਂ ਵੱਡਾ ਜੈਮੂ।
ਹੁਣ ਮੈਨੂੰ ਦੱਸੋ ਵੀ ਬੁਲਾਉਣੇ ਕਿਵੇਂ ਆ?
ਜੰਮੂ।
ਚਲੋ ਲਿਆਓ ਚੁੱਕ ਚੁੱਕ ਕੇ ਲਿਆ ਕੋਈ ਚੁੱਕ ਚੁੱਕ ਕੇ।
ਹਮ
ਇਹ ਹੋ ਗਏ ਕੁਝ ਫਲ ਫਰੂਟ ਤੇ ਕੁਝ ਤਰੇਕ ਤੇ ਸੁਖਚੈਨ।
ਜੰਮੂ ਭਲਾ ਕਿਤੇ ਉੱਥੇ ਲਾ ਦਈਏ ਜਿੱਥੇ ਵੀ ਪਤਾ ਇਹ ਜੰਮੂ ਥੋੜਾ ਵੱਡਾ ਹੋ ਜਾਂਦਾ ਨਾ। ਉਹਦੀ ਜ਼ਿਆਦਾ ਰੌਂਜ ਆਇਆ ਪਿਆ ਤੂੰ ਤਾਂ ਮੈਨੂੰ ਲੱਗਦਾ ਜੀ।
ਮੁੜ ਕੇ ਤੋੜ ਕੇ ਨਾ ਕਹਿਣਾ ਕੰਮ ਖਰਾਬ ਜਿਹਾ ਹੋ ਗਿਆ।
ਹੂੰ।
ਬਸ ਕਰ।
ਇੱਥੇ ਹੁਣ ਕੀ ਲਾਵਾਂਗੇ?
ਜੰਮੂ। ਬਾਈ ਥੱਲੇ ਪੱਕਾ ਨਹੀਂ ਥਾਂ?
ਜੰਮੂ ਜੰਮੂ ਜੰਮੂ।
ਬਾਰਾਂ ਡੂੰਘਾ ਕੱਢ ਲਾ।
ਮੈਂ ਥੱਲੇ ਕਰੜਾ ਨਾ ਹੋਵੇ ਥਾਂ ਬਸ।
ਖੁਸ਼ ਤੂੰ ਕਰ। ਕਿਆ ਕਿਆ
ਸੀਮਿੰਟ ਨਾ ਹੋਵੇ ਫਿਰ ਤੇ।
ਸੀਮੈਂਟ ਨਾ ਕਰਨੀ ਇੱਥੇ।
ਕਿਆ?
ਇਹ ਤੋਂ ਹੀ ਸ਼ੋਅ ਜ਼ਿਆਦਾ ਵੇਖਣ ਲੱਗ ਪਏ ਪਾਕਿਸਤਾਨੀ।
ਵਿਚਾਲੇ ਉਹਨਾਂ ਕਰਕੇ ਲਾ ਖਾਂ, ਇੱਥੇ ਜੇ ਕਰਕੇ ਲਾ,
ਕੋਕੀਲਾ ਬਹਿਨ ਨਾ ਵੇਖ ਲਓ, ਉਹਨੇ ਲੈਪਟਾਪ ਹੀ ਧੋਤਾ
ਹੂੰ
ਇੱਥੇ ਜੇ ਕਰਕੇ ਲਾ।
ਉਹ ਕਰ ਦਿੰਦੀ ਸੀ, ਉਹ ਕਰ ਦਿੰਦੀ
ਸੀ, ਭਾਵੇਂ ਜਾ ਕੇ ਲੈਪਟਾਪ ਧੋਣ ਲੱਗ।
ਆਹ ਮਿੱਟੀ ਪੱਟੀ ਜਾਂਦੇ।
ਕਿਆ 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 ਕੋਕਿਲਾ ਬਹੂ।
ਆਹ ਹੋਵਾ ਤੂੰ ਕਰਕੇ ਦੇਵਾ, ਹੱਥ ਕਰ ਟੋਆ ਕਰਕੇ ਦੇ।
ਹੂੰ ਥੋੜਾ ਵਾਧੂ ਆ ਇਧਰ, ਇਹ ਵਾਧੂ ਆ, ਜਾਂਦਾ ਥੱਲੇ ਕਿਤਾ ਦਾ।
ਹਲੋ ਰੋੜੇ ਨਾ ਉੱਤੇ ਤਾਂ ਕਰੇ ਵਟੇ ਨੂੰ।
ਮੈਂ ਆਣਾ ਵੀ ਥੱਲੇ ਕਿਤੇ ਉਹ ਨਾ ਹੋਵੇ, ਦੂਜਾ ਹੀ ਮਾਲ ਨਿਕਲ ਆਵੇ।
ਕਿਹੜਾ ਰੋੜੇ ਪੱਥਰ ਉਹ ਨਹੀਂ ਇੱਥੇ, ਇਧਰ ਨੀਗਾ।
ਹੂੰ ਹੂੰ
ਮਾਲ ਦਾ ਮਤਲਬ ਤਾਂ ਮਾਲ ਹੀ ਹੁੰਦਾ ਹੈ, ਰੋੜੇ ਪੱਥਰ ਨਹੀਂ ਹੁੰਦਾ। ਮਾਲ ਦੀਆਂ ਗੱਲਾਂ ਕਰਦੇ ਨੇ ਸਾਡੇ ਕੋਲੇ।
ਇਹ ਗੜਦਾ ਦਾ ਨਾ ਇਹ ਸੀਮੈਂਟ ਲਾਉਂਦਾ ਨੇ ਕੰਧਾਂ ਨਾਲ, ਉਹ ਦੱਸਦਾ ਕੁਛ ਦਾ ਉਹ ਪੰਨ ਦਾ ਇੱਥੇ ਇੱਕ ਉੱਥੇ ਜੇ ਕਰਕੇ ਇੱਕ ਹੁੰਦਾ ਸੀ ਉਹ ਉੱਥੇ
ਮਾਲ ਦੀ
ਕੀ
ਇੱਥੇ ਸੱਪ ਵੀ ਰਹਿੰਦਾ ਏ ਤੇ ਉਹ
ਕਿਹੜਾ
ਹਾਂ ਸੱਚ, ਮੈਂ ਥੋੜਾ ਬਚ ਕੇ ਰਹੋ, ਇੱਥੇ ਸੱਪ ਸੱਪ ਉਹਦਨ ਕੋਮਲ ਨੇ ਵੇਖਿਆ
ਸੰਤਰੇ ਵੀ ਲੱਗੇ ਆ, ਇਸ ਕਰਕੇ ਅਸੀਂ ਡਰਦੇ ਸੰਤਰੇ ਖਾਣ ਨਹੀਂ ਆਉਂਦੇ।
ਕਿੱਥੇ
ਇੱਥੇ। ਆਹ ਕਿੰਨੇ ਸੰਤਰੇ ਲੱਗੇ ਨਾ
ਹੂੰ, ਉਹ ਲਾਸਟ ਵਾਲੇ ਤੇ ਬਹੁਤ ਲੱਗੇ।
ਆਪਾਂ ਅੱਗੇ ਹੁਣ ਮੇਰੇ ਹਿਸਾਬ ਨਾਲ।
ਪਾਣੀ ਨਾ ਪੱਕ ਗਈ ਜਾਂਦੀ।
ਫਿਰ ਠੀਕ ਹੋਏ।
ਬਸ ਕਰ, ਵਾਡੂਗਾ ਨਾ ਕਰੀ ਜਾ।
ਇਹ ਰੇਤਾ ਨਿਕਲੇ ਥੱਲੇ ਭੈਣੀ ਹੋਈ।
ਹਾਂ,
ਉਹਨੇ ਪਤਾ ਨਹੀਂ।
ਫੜੀ।
ਸ਼ੁਭ ਕਰਮ, ਚੱਲ ਖੁਸ਼ ਹੱਥ ਲਗਾ, ਤੇਰੇ ਬਰਥਡੇ ਇਹ ਤੇਰੇ ਨਾਲ ਜੰਮੇ ਨੇ।
ਆੜਾ ਬੂਟਾ ਤੂੰ ਲਾਉਣਾ।
ਚੱਲ ਚੱਲ
ਮੇਰੇ ਨਾਲ ਨਹੀਂ ਜੰਮੇ, ਮੇਰੇ ਤੋਂ ਚੌਦਾਂ ਸਾਲ ਬਾਅਦ ਜੰਮੇ ਨੇ।
ਚੱਲ ਚੱਲ ਚੱਲ।
ਚੱਲ ਕੋਈ ਪਾ ਦੇ ਮਿੱਟੀ, ਭੋਰ ਕੇ ਪਾਈ ਮਿੱਟੀ ਜੰਗਾ ਸਿੱਧਾ ਰੱਖ ਕੇ।
ਹੱਥ ਨਹੀਂ,
ਪਾਓ ਨਾਲ ਹੀ ਨਾ ਭੋਰ ਦੀ ਜਿਹੜੀ ਨਾਲ ਲੱਗੀ ਕਿਤੇ ਅਸਾਂ ਹੋਰ ਕਿਸੇ ਉਹ ਨਾਲ ਹੋਰ
ਹਾਂ, ਭੋਰ ਕੇ ਪਾ ਦੇ। ਹੂੰ, ਭੋਰ ਕੇ ਪਾ ਦੇ ਨਾਲ ਚੰਗੀ ਤਰ੍ਹਾਂ।
ਇੱਕ ਇੱਥੇ ਲਈ ਜਾਓ
ਹਾਂ, ਇੱਥੇ ਲਾਈਏ।
ਤੇ ਇਹ ਸਾਡਾ ਵੀਡੀਓ ਬਣਾਉਣ ਦਾ ਮਕਸਦ ਇੱਥੇ ਇਹ ਸੀ ਕਿ ਜਦੋਂ ਵੀ ਕੋਈ ਬਰਥਡੇ ਆਉਂਦਾ ਹੈ ਤਾਂ ਕੇਕ ਕੱਟਣ ਦੀ ਬਜਾਏ ਤੇ ਹਜ਼ਾਰਾਂ ਖਰਚਾ, ਹਜ਼ਾਰਾਂ ਰੁਪਈਏ ਖਰਚਾ ਕਰਨ ਦੀ ਬਜਾਏ ਸਾਨੂੰ ਰੁੱਖ ਲਾਉਣੇ ਚਾਹੀਦੇ ਘਰੇ।
ਆਵੇ ਐ ਕਰਕੇ ਨਾਲ ਘੁੱਟਦੇ ਆ।
ਛਾਂ ਵਾਲੇ ਰੁੱਖ ਲਾਓ ਤੇ ਫਲਦਾਰ ਰੁੱਖ ਲਾਓ।
ਆ ਲੈ, ਇਹ ਲੱਗ ਗਿਆ ਜੰਮੂ।
ਤੇ ਇੱਥੇ ਅਸੀਂ ਇਹ ਲੱਗ ਗਿਆ ਜੰਮੂ, ਜਦੋਂ ਜੰਮੂ ਲੱਗੇ ਤੇ ਉਦੋਂ ਤੁਹਾਨੂੰ ਖਵਾਵਾਂਗੇ।
ਬਾਈ ਨੂੰ ਸਿੱਧਾ ਲਾਈ,
ਉਹ ਤਾਂ ਡੇਢ ਸਾਲ ਲੱਗਣੇ।
ਸਿੱਧਾ ਹੀ ਲਾ ਫਿਰ, ਬਾਹਲਾ ਲੱਗ ਗਿਆ ਨਾ।
ਡੇਢ ਸਾਲ ਬਾਅਦ ਲੱਗਣਾ ਜੰਮੂ, ਤੇ ਕੋਈ ਗੱਲ ਨਹੀਂ, ਆਪਾਂ ਵੀ ਇੱਥੇ ਤੇ YouTube family ਵੀ ਇੱਥੇ।
ਪਤਾ ਨਹੀਂ ਕਦੋਂ ਲੱਗ।
ਚਲੋ ਚੱਕ ਦੋ ਫੱਟੇ।
ਅਜੇ ਵੀ ਦੂਰ ਨਹੀਂਗਾ। ਇੱਥੇ ਨਾ ਲਾ, ਇੱਥੇ ਲਾ, ਇੱਥੇ ਇੱਥੇ ਹਾਂ, ਇੱਥੇ ਜਿੱਦਾਂ ਆ ਵੜ ਦੇ ਨਾਲ ਨਾਲ ਲਾਈਏ, ਐ ਨੂੰ ਕਰ ਲਾ।
ਤੇ ਹੁਣ ਅਸੀਂ ਸੈਕਿੰਡ ਦਰਖਤ ਦੀ ਤਿਆਰੀ, ਜਲਦੀ ਲਾ ਜਲਦੀ।
ਸਿੱਧੇ ਜਿਹੇ ਹੋ ਜਾਣਗੇ, ਉਂਝ ਫਿਰ ਟੇਢੇ ਬਣ ਜਾਣੇ।
ਇੱਥੇ ਹੀ ਕਰੇ ਇੱਥੇ
ਤੇ ਜਿਹੜਾ ਆਸੇ-ਪਾਸੇ ਘਾਹ ਏ, ਇਹ ਅਸੀਂ ਹੁਣ ਸਫਾਈ ਕਰ ਦਾਂਗੇ।
ਨਹੀਂ ਨਾ, ਇੱਥੇ ਉਹਨੂੰ ਸਿੱਧਾ ਲਾ ਉਹਨੂੰ।
ਦੁਬਾਰਾ ਹੋ ਗਿਆ, ਪਹਿਲਾਂ ਸਫਾਈ ਕਰਤੀ ਸੀ ਸਾਰੇ, ਇੱਥੇ ਬਿਲਕੁਲ ਘਾਹ ਖਤਮ ਹੋ ਗਿਆ ਸੀ। ਹਾਂਜੀ ਖੁਸ਼ ਜੀ, ਤੁਸੀਂ ਕੀ ਕਹਿਣਾ ਚਾਹੋਗੇ ਬਰਥਡੇ ਬॉय?
ਰੋੜਾ ਨਾ ਹੋਵੇ ਧਿਆਨ। ਇੱਥੇ ਜੇ ਸਬਜ਼ੀ ਵੀ ਲਾਈ ਦੀ ਆ।
ਦੋ ਸੌ ਰੁਪਏ ਦੇ ਆਏ ਆ ਤੇ ਉਹਨੇ ਆਪਾਂ ਹਜ਼ਾਰ ਦੋ ਹਜ਼ਾਰ ਖਰਚਾ ਕਰ ਦੇਣਾ ਸੀਗਾ ਵੱਡੇ ਤੇ।
ਹੂੰ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
Feeling good.
ਹੂੰ, ਸੋ ਨਾਲੇ ਤਾਂ ਆਪਾਂ ਸਿਹਤ ਵਿਗਾੜਦੇ ਆ।
ਇੱਥੇ ਲਾਉਂਦੇ ਆ ਆਪਾਂ ਸਬਜ਼ੀ ਨਾ। ਚਲ ਕੱਟ ਹੋਇਆ ਹੋ ਗਿਆ ਬੁੱਢਾ
ਇੱਕ ਤਰਪਾਲ ਲੈ।
ਦਿਸਿਆ
ਤੈਨੂੰ।
ਦਿਸਣੋਂ ਹਟ ਗਿਆ ਈ।
ਹੂੰ।
ਕੌਣ ਗਏ ਜੈਸੇ ਮੈਂ ਬਹੁਤ।
ਨਹੀਂ, ਉਹ ਇਹਨੂੰ ਤਾਂ ਨਹੀਂ ਸੱਪ ਦਿੰਦਾ ਬਾਈ ਨੂੰ।
ਐ ਹੁਣ ਨਹੀਂ ਨਾ ਦਿਸਣਾ।
ਸੱਚ ਬਾਈ
ਜਦੋਂ ਮੱਲੂ ਵਾਲੇ ਅੱਪੜ ਦਾ ਦਿਸਣ ਲੱਗ ਪੈਣਾ ਇਹਨੂੰ।
ਨਹੀਂ।
ਫੇਰ ਗੋਲੀ ਹੋ ਜਾਂਦਾ ਉੱਥੋਂ।
ਨਹੀਂ।
ਨਹੀਂ, ਬਾਈ ਦੀ ਫੋਟੋ ਹੈਗੀ ਸੱਚ, ਵਿਖਾਉਣੀ ਬਾਈ ਨੂੰ।
ਕਿਹੜੀ?
ਡੈਡੀ ਦੇ ਵਿਆਹ ਦੀ।
ਫੋਟੋ ਵੇ ਪਈਆਂ ਵਿਆਹ ਦੇ ਵੱਟ ਫੋਟੋ ਲੋਕਾਂ ਦੇ।
ਜਵਾਨੀ।
ਲਿਆ, ਉਦੋਂ ਜਵਾਨ ਸੀ ਨਾ ਫਿਰ ਤੂੰ, ਕਾਲੀ ਦਾੜੀ ਤੇ ਕਾਲੇ ਵਾਲ।
ਪੂਰੇ ਖੜੇ।
ਪੂਰੀ ਕਾਲੀ ਕਾਲੀ ਗੱਗੀ।
ਜਗਾਵਾਂ ਪਸੰਦ।
ਹਟ ਜਾ।
ਇਹ ਕੀ ਲਾਤਾ ਹੁਣ?
ਆਲੂ ਬੁਖਾਰਾ।
ਲੂਚਾ।
ਉਹ ਕਿਤੇ ਬਾਹਰੋਂ ਪੂਰਾ।
ਕੋਈ ਲੂਚਾ, ਕੋਈ ਆਲੂ ਬੁਖਾਰਾ, ਤੁਹਾਨੂੰ ਆਪਣਾ ਹੀ ਨਹੀਂ ਪਤਾ ਕੀ ਲਾਉਣ ਦਾ।
ਦੋਵੇਂ ਹੀ ਲੂਚੇ ਨੂੰ ਆਲੂ ਬੁਖਾਰਾ ਕਹਿੰਦੇ ਮਾਤੇ।
ਪਤਾ ਨਹੀਂ ਲੱਚੇ ਨੂੰ।
ਹਟ ਜਾ, ਵਾ ਮਿੱਟੀ ਪਾਈ ਇਹਦਾ ਕੁੱਟਣੀ ਕਿੰਨੇ ਮਿੱਟੀ ਨਾਲ ਨਾਲ ਹੀ ਆ, ਸਿੱਧਾ ਕਰਨ ਵਾਲੇ ਐ ਕਰਕੇ ਇਹਨੂੰ।
ਇਹ ਕੱਟ ਕਰ।
ਐ ਕਰਕੇ।
ਆਵੇ ਅੱਗੇ ਅੰਬ ਜਿਹੜਾ ਉਹ ਵਿਚਾਰਾ ਕਿੱਧਰ ਨੂੰ ਜਾਣ ਡਿਆ।
ਆ ਫੜ ਇਹਨੂੰ ਕੁੱਟ ਦਾਲੇ ਨਾਲ।
ਅੰਬ ਹੀ ਲਿਆਉਣੇ ਉੱਥੋਂ।
ਦਾਲ ਨਾਲ ਕੁੱਟ ਇਹਨੂੰ। ਹਾਂ, ਇੱਥੇ ਹੀ ਲਾ ਦੇਣਾ ਬਾਈ।
ਚਲੋ ਵੀ ਚਲੋ, ਬੱਚਾ ਪਾਰਟੀ, ਥੋੜਾ ਨੀਅਤ ਨਾਲ ਕੰਮ ਕਰੋ।
ਉਹਨਾਂ ਲਾ ਦਿਆ ਉਹ ਪਰਲੇ ਬੰਨੇ, ਅੰਬ ਦੇ ਪਰਲੇ ਬੰਨੇ ਵਾਧੂ ਥਾਂ।
ਉਹ ਜਿਹੜੇ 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 ਕੱਢਣਾ ਮੁੜ ਕੇ ਫੱਟ ਟੁੱਟ ਜਾਣੇ।
ਹਾਂ।
ਮੁੜ ਕੇ ਸਮਝ ਜਾਂਦੇ ਬਾਗ ਦਾ ਬਣਨਾ।
ਜ਼ਿਆਦਾ ਸੰਗਣਾ ਵੀ ਮੁੜ ਕੇ ਆਪਾਂ ਨੂੰ ਤੋੜਨੇ ਵੀ ਆ ਨਾ ਫਿਰ।
ਤੂੰ ਉਹਨਾਂ ਨੂੰ
ਬੈਗ ਪਾ ਕੇ। ਚੰਗੀ ਤਰ੍ਹਾਂ कूट कूट के मिट्टी को, जैसे हम तुमको कूट कूट कर सख्त बनाए हैं ना, वैसे मिट्टी को कूटना है।
ਨਹੀਂ ਹੋ ਗਏ? ਲਿਆਓ ਲਿਆਓ ਖਰਾ ਲਿਆ ਬਈ, ਬਸ।
ਡੇਜ਼ੀ ਵੀ ਨਾਲ ਪੂਰੀ ਹੈਲਪ ਕਰਾ ਰਹੀ ਹੈ।
ਇਹੋ ਰਹਿ ਗਿਆ ਬਾਈ ਚਲਾਉਣਾ।
ਕੁੱਤੇ ਸੱਪ ਦੀ ਨਿਗਰਾਨੀ ਕਰਦੀ ਪਈ ਹੈ। ਸੱਪ ਆਇਆ ਹੱਬ ਉਹ।
ਕੋਈ ਪਰਾਂ।
ਇਹਨੇ ਹਾਂ ਹਾਂ।
ਪੇਟੀਆਂ ਵਾਲੇ ਅੰਦਰੋਂ ਐ ਕਿ ਚੱਕਣ ਦਾ ਇਹਨੇ ਉਹ ਨਿਕਲੀ ਦੇ ਨੇ, ਉਹ ਨਿਕਲਦੇ ਸਾਰੀ ਧੌਣ ਫਾੜੀ।
ਇਹਨੇ
ਬਾਈ ਨੇ ਛੜਾਈ ਮਾਂ।
ਹਾਏ, ਇਹਨੇ ਖਾ ਜਾਣੀ ਸੀ।
ਲੈ।
ਮਾਰਦੇ ਨੇ।
ਇਹਨੇ ਕੰਧ ਨਾਲ ਮਾਰ ਕੇ ਮਾਰ ਦੇਣੀ।
ਚਾਰ ਬੱਚੇ ਆ ਥੱਲੇ ਉਹਦੇ ਵਿੱਚ, ਥੱਲੇ ਉਹਦੇ।
ਹੈਂ?
ਚਾਰ ਬੱਚੇ।
ਕਿੱਥੇ ਆ?
ਪੇਟੀ ਥੱਲੇ।
ਹੂੰ।
ਕੋਠੇ ਦੇ।
ਕਿਹੜੇ ਕੋਠੇ?
ਪੇਟੀਆਂ ਵਾਲੇ ਕਮਰੇ 'ਚ।
ਉਹ ਕੱਪੋ ਪੇਟੀਆਂ ਦਾ ਉਹਦੇ।
ਵੇਖੀਏ।
ਹੈਂ?
ਬਿੱਲੀ ਖਾ ਜੂ ਤੈਨੂੰ।
ਖਾ ਜੂਗੀ।
ਉਹ ਕੋਹ ਜਿਹੜੇ ਵਰਦੀ ਨਹੀਂ ਹਰ ਜੜ ਕਰਿਓ ਉੱਥੇ।
ਪੰਜੇ ਮਾਰ ਦੂ।
ਜਿਹੜੇ ਨਹੀਂ ਹੁੰਦੀ ਬੱਚੇ ਉੱਥੇ।
ਭਰ ਦੇਣਾ ਆਪਾਂ ਘੱਟੋ ਘੱਟ।
ਕਿੰਨੇ ਟਰੱਕ ਲੋਡ ਕਰਾਉਣੇ ਫਿਰ?
ਬਾਗ।
ਜਿੰਨੇ ਅੰਬਾਂ ਦੇ ਹੋਏ।
ਹੁਣ ਤਾਂ ਆਪਾਂ ਇੰਜ ਕਰੋ, ਟਰੱਕ ਦੀ ਬੁਕਿੰਗ ਕਰ ਲਓ।
ਉਹ ਵੇਖੋ ਟਰੱਕ।
ਅਸੀਂ ਆਲੂ ਬੁਖਾਰੇ ਲਾ ਚੁੱਕ ਲਾਉਣ ਲੱਗੇ ਆ ਤੇ ਇਹ ਨਾ ਹੋਵੇ ਬਾਅਦ ਚ ਆਪਣੇ ਟਰੱਕ ਦੀ ਬੁਕਿੰਗ ਨਾ ਹੋ ਮਿਲੇ, ਟਰੱਕ ਹੀ ਨਾ ਆਉਣ, ਆਪਣੇ ਪਏ ਪਏ ਖਰਾਬ ਹੋ ਜਾਣਾ ਆਲੂ ਬੁਖਾਰੇ।
ਕੋਈ ਪਾਣੀ ਪਾਉਣਾ ਨਾ।
ਵਾਟਰ ਵਾਟਰ। ਪਾਲਕ ਹੋਈ ਪਈ ਫੇਰ, ਵੇਖੋ ਇੱਧਰ ਵੇਖੋ, ਜਿਹੜੀ ਪਾਲਕ ਲਾਈ ਸੀ ਆਪਾਂ।
ਇਹ ਨਹੀਂ
ਆ ਪਾਲਕ ਜੇ, ਹੈਲੋ।
ਅਮਰੂਦ ਚ ਹੈ ਉਹ ਵੇਸ ਬਾਈ, ਪਰਲੇ ਬੰਨੇ ਲੱਗ ਜੂ।
ਮੇਰੀ ਗੱਲ ਕੋਈ ਨਹੀਂ ਸੁਣਦਾ ਪਿਆ।
ਹਾਂ ਹਾਂ, ਪਾਲਕ ਹੀ ਆ।
ਹਾਂ।
ਚਲੋ ਜੀ, ਨੈਕਸਟ। ਇਹ ਵੀ ਬੁਖਾਰਾ ਹੀ ਆ, ਇਹਨੂੰ ਵੀ ਬੁਖਾਰ ਹੀ ਚੜਿਆ।
ਹੂੰ ਇਹ ਵੀ ਉਹੀ।
ਤੂੰ ਸਾਰੇ ਬੁਖਾਰੇ ਬੁਖਾਰੇ ਲੈ ਆਇਆ।
ਯੈਸ ਬੋ।
ਇਹ ਕਿ ਕਿ ਜਿਹੜੇ ਰੈੱਡ ਜਿਹੇ ਹੁੰਦੇ ਉਹ ਵਾਲੇ ਆ?
ਇਹਦਾ ਇਰਾਦਾ ਵੀ ਪਤਾ ਨਹੀਂ ਉਹਨੂੰ ਲੂਚੇ ਆਖਿਆ, ਆਪਾਂ ਆਲੂ ਕਰਿਆ ਆਖੀ ਜਾਂਦੇ।
ਪਤਾ ਨਹੀਂ, ਮੈਨੂੰ ਤਾਂ ਅਜੇ ਤੱਕ ਇਹ ਨਹੀਂ ਸਮਝ ਲੱਗੀ।
ਤੂੰ ਹੀ ਕਿਹਾ ਕਿ ਲੂਚੇ ਨੂੰ ਆਲੂ ਬੁਖਾਰੇ ਕਹਿੰਦੇ ਆ।
ਕਮੈਂਟਾਂ 'ਚ ਪੁੱਛ ਲਓ ਵੀ ਲੂਚੇ ਕੀ ਹੁੰਦੇ ਤੇ ਆਲੂ ਖਰੇ ਕੀ ਹੁੰਦੇ।
ਹਾਂ ਬਈ, YouTube ਫੈਮਿਲੀ, ਤੁਸੀਂ ਦੱਸਿਓ ਹੁਣ ਵੀ ਫਰਕ ਹੈ ਕਿ ਦੋਵੇਂ ਸੇਮ ਚੀਜ਼ ਹੀ?
ਹਾਂ। ਓ ਓ ਓ ਓ ਓ ਡੇਜ਼ੀ, ਓ ਵੇਖੋ।
ਆਹ ਵੇਖੀ ਲਾਲੀਆਂ ਖਾਣ ਜਾਂਦੀ। ਇਹ ਨੀ ਕਾਬੂ ਆਉਂਦੀਆਂ, ਖੰਭ ਨਹੀਂ ਲੱਗੇ ਤੈਨੂੰ।
ਇਹ ਇੱਕ ਇਹ ਕਈ ਵਾਰੀ ਫੜ ਲੈਂਦੀ ਉਹ, ਮੈਂ ਕਈ
ਹੂੰ ਹੂੰ
ਬੜੀ ਰੀ ਫੜੇ, ਕਬੂਤਰ ਬੜੇ ਫੜਦੀ ਆ।
ਵਾਰੀ ਵੇਖੀ ਏ। ਉੜਦਾ ਉੜਦੇ ਉੜਦੇ ਨੂੰ ਭੜਕਾ ਲੈਂਦੀ।
ਹੂੰ ਹੂੰ
ਮੂੰਹ ਚ ਸਿੱਧਾ
ਬਹੁਤ ਖਤਰਨਾਕ ਨਾ। ਜੱਗੇ ਨੂੰ ਇਹ ਵੀ ਨੌਨ ਵੈਜ ਦੀ, ਮੈਂ ਵੀ ਜੱਗੇ ਨੂੰ ਨੌਨ ਵੈਜ ਦੀ ਸ਼ੌਕੀਨ ਆ।
ਜੱਗੇ।
ਜੱਗੇ ਨਾਲ ਬੰਦੀ ਵੀ ਹੁੰਦੀ।
ਆਹੋ, ਉਹ ਮੈਨੂੰ ਲੱਗਦਾ ਫੜ ਲਿਆ ਸ਼ਿਕਾਰ ਕੋਈ ਆ ਵੇਖੀ ਕਰਦੀ ਪਈ ਕੋਈ ਕਾਲਾ ਮਾਲਾ।
ਆਹੋ। ਵੇਖਿਓ ਡੈਡੀ, ਦੇਖਿਓ।
ਪਤ ਵੇਖਿਆ
ਵੇਖਿਓ।
ਕੋਈ ਭਾਵੇਂ ਚੂਹਾ ਚਵਾ ਆ ਗਿਆ ਕਾਬੂ।
ਡੇਜ਼ੀ ਨਹੀਂ
ਹਾਂ,
ਜਾਣ।
ਵੇਖ ਲੈ ਜਾਂ ਮਰਜ਼ੀ ਕਰ।
ਵਾਹ, ਕਿੰਨੇ ਕੀੜੇ!
ਉਹ ਵੇਖੋ, ਉੱਥੋਂ ਨਿਕਲਦੇ ਨੇ ਬਿੱਲ ਹੋ ਰਹੀ।
ਤੀਲੇ ਤਿੰਨੇ ਤੀਲੇ।
ਓਏ, ਚੜ ਗਏ, ਚੜ ਗਏ।
ਇਹ ਦੰਦੀ ਬਹੁਤ ਮ ਭੈੜੀ ਵੱਢਣਗੇ ਯਾਰ।
ਚੱਲ
ਆਈ ਮੰਮੀ।
ਚਲਾਇਆ।
ਚਲੋ ਚੱਲੀਏ। ਮੈਂ ਕਹਿੰਦਾ
ਤੇ ਆ ਬਾਕੀ ਦੇ ਜਿਹੜੇ ਬੂਟੇ ਆ, ਧਰੇਕਾਂ ਹੈ, ਸੁੱਖ ਚੈਨ ਆ ਤੇ ਹੋਰ ਕੀ ਆ? ਜੰਮੂ ਇੱਕ, ਜੰਮੂ ਵੀ ਇੱਕ,
ਤਰੇਕ ਤੇ ਤਰੇਕ ਤੇ
ਜੰਮੂ।
ਇੱਕ ਜੰਮੂ। ਇਹ ਅਸੀਂ ਮੋਟਰ ਤੇ ਲਾਵਾਂਗੇ ਖੇਤ ਵਾਲੀ ਤੇ। ਉਹ ਨਿੱਕੇ ਨਿੱਕੇ ਬੂਟੇ ਤਿੰਨ ਰਹਿ ਗਏ ਆ, ਉਹ ਵੀ ਕਿਤੇ ਲਾ ਹੀ ਦੋ, ਮੈਂ ਤਾਂ ਨਹੀਂ ਸੁੱਕ ਨਾ ਜਾਵੇ ਪਿਆ ਪਿਆ।
ਨਹੀਂ ਸਕਦੇ ਕੋਈ।
ਤੇਰੇ ਵੀ ਇੱਥੇ ਬਣਾ ਕੇ ਨਾ ਥਾਂ ਇੱਥੇ ਲਾ।
ਤੇ ਇੱਥੇ ਜਗ੍ਹਾ ਬਣਾਵਾਂਗੇ, ਫਿਰ ਲਾਵਾਂਗੇ। ਇਹ ਚੱਲੇ ਆ ਖੁਸ਼ ਤੇ ਖੁਸ਼ ਦੇ ਪਾਪਾ ਖੇਤ, ਖੇਤ ਜਾ ਕੇ ਲਾ ਕੇ ਆਉਣਗੇ। ਕੀ ਬਿਮਾਰੀ ਆ? ਕੀ ਬਿਮਾਰੀ ਆ? ਅੱਗੇ ਆਉਣਾ ਵਾਰ-ਵਾਰ, ਜੁੱਤੀਆਂ ਤੇ ਨਹੀਂ ਖਾਣੀਆਂ। ਨੰਬਰ ਭਾਵੇਂ ਨਿੱਕਾ ਹੀ ਆ, ਪਰ ਵੱਜਦਾ ਬੜਾ ਹੀ। ਬੋਲ।
ਮੋਰੇ ਅਮਰੂਦ ਆ।
ਅਮਰੂਦ ਮਤ ਖਾ, ਢਿੱਡ ਮੇ ਪੀੜ ਹੋਏਗੀ।
ਨਹੀਂ ਗਰਮ ਬੜਾ।
ਤੂੰ ਜੁੱਤੀਆਂ ਤੇ ਨਹੀਂ ਖਾਂਦਾ?
ਮੈਂ ਅਮਰੂਦ ਖਾਨਾ।
ਹੁਣ ਆਈ, ਹੁਣ ਆਈ, ਹੁਣ ਹੁਣ। ਚਲੋ ਬਈ, अपन तो ऊपर आसमान नीचे, आज मैं आगे जमाना है पीछे।
ਓ ਮਾਈ ਗॉड। ਤੇ ਇੱਧਰ ਲਗਾ ਦਿੱਤੀ ਫੋਟੋ ਵੀ ਬਾਬਾ ਜੀ ਦੀ। ਇੱਥੇ ਗੁਰਬਾਣੀ ਸਦਾ ਹੀ ਚੱਲਦੀ ਰਹਿੰਦੀ ਆ। ਤੇ ਇੱਧਰ ਪੱਖਾ ਵੀ ਲਾਤਾ। ਹੁਣ ਰਹਿ ਗਿਆ ਛੱਤ ਦਾ ਕੰਮ ਕਰਨ ਵਾਲਾ, ਉਹ ਜਗਸੀਰ ਫ੍ਰੀ ਹੋ ਕੇ ਕਰੂ।
ਗਾਇਜ਼, ਹੁਣ ਅਸੀਂ ਜਾ ਰਹੇ ਹਾਂ ਖੇਤ ਰੁੱਖ ਰੁੱਖ ਲਾਉਣ। ਉਥੇ ਆ ਦੇਖ ਸਕਦੇ ਹੋ, ਉੱਧਰ ਜਾ ਰਹੇ ਹਾਂ। ਮੱਲਾ ਵਾਲੀ ਸਾਈਡ ਪੈ ਜਾਂਦਾ। ਕਿਹੜਾ ਪਿੰਡ ਦਾ ਕੀ ਨਾਮ ਸੀਗਾ?
ਪਤਾ ਨਹੀਂ।
ਅ ਕੀ ਸੀਗਾ ਸਰ, ਉਹਨੇ ਤਾਂ ਬੋਲਣ ਦਿਆ ਮੈਂ।
ਕੰਮ ਲਵਾ।
ਕਮਲ ਵਾਲਾ, ਕਮਲ ਵਾਲੇ ਉੱਥੇ ਚੱਲੇ ਅਸੀਂ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਕਿ ਕਿਹੜੇ ਕਿਹੜੇ ਰੁੱਖ ਲ- ਲਾਉਣੇ ਪਏ ਆ ਸਾਰੇ A to Z। ਲਗਭਗ ਪਹੁੰਚ ਹੀ ਚੁੱਕੇ ਹਾਂ ਤੇ ਚੈੱਕ ਕਰੋ ਹਰਿਆਲੀ ਕਮਲ ਵਾਲੇ ਤੇ ਪੈਲੀਆਂ ਸਾਡੀ ਕੀ ਪੈਲੀ ਉਹ ਸਾਹਮਣੇ ਆ। ਤੇ ਤੇ ਚੈੱਕ ਕਰੋ ਕਿੰਨੀ ਜ਼ਿਆਦੀ ਹਰਿਆਲੀ ਰੋ ਐ, ਪੈਰ ਪੈਰ ਤੇ ਰੁੱਖ ਆ, ਇੱਕ ਇੱਕ ਐਨ ਕਦਮ ਪੱਟੀਏ ਤੇ ਰੁੱਖ ਆ। ਕਿੱਡਾ ਵਧੀਆ ਲੁੱਕ ਆ ਰਿਹਾ ਨਾ, ਦੇਖ ਸਕਦੇ ਹੋ ਦੇਖੋ ਹੈਂ। ਆ ਬਹੁਤ ਵਧੀਆ ਟਿਕਾਣਾ ਨਾ ਪੈਲੀ ਦਾ। ਆਹ ਦੇਖੋ, ਐ ਪੂਰੀ ਉੱਤੇ ਛਾਤੀ ਬੰਦ ਬਣਦੀ ਪਈ ਆ ਤੇ ਐ ਰੁੱਖਾਂ ਦੀ। ਇਸੇ ਕਰਕੇ ਕਹਿੰਦੇ ਕਿ ਰੁੱਖ ਲਾਇਆ ਕਰੋ, ਜਿਵੇਂ ਕਿ ਆਪਾਂ ਅਹ, ਜੇ ਬਰਥਡੇ ਪਾਰਟੀਆਂ ਦੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਈਆ ਜਾੜ ਦਿੰਨੇ ਆ, ਤੇ ਅੱਜ ਦੋ ਸੌ ਦੇ ਆਏ ਨਾ ਰੁੱਖ ਸਾਰੇ,
ਹਾਂ, ਇਹ
ਦੋ ਸੌ ਢਾਈ ਸੌ ਦੇ ਰੁੱਖ ਆ ਜਾਂਦੇ ਤੇ ਬਹੁਤ ਮੀਨ ਕੀ ਫਰਕ ਪੈਂਦਾ ਜੇ ਇੱਕ ਇੱਕ ਬੰਦਾ ਇੱਕ ਰੁੱਖ ਵੀ ਲਾਵੇ ਤੇ ਇੰਨੇ ਲੱਖ ਦੀ ਆਬਾਦੀ ਆਪਣੀ, ਆਪਾਂ ਮੀਨ ਕੀ ਬਹੁਤ ਕੁਝ ਕਰ ਸਕਦੇ ਆ। ਕਈ ਲੋਕ ਹੁੰਦੇ ਜਿਹੜੇ ਰੁੱਖ ਕੱਟਦੇ ਆ, ਜਿਹੜੀ ਬਹੁਤ ਗਲਤ ਗੱਲ ਆ। ਦੇਖ ਸਕਦੇ ਹੋ ਕਿੱਡੀ ਸੋਹਣੀ ਚੀਜ਼ ਲੱਗਦੀ ਆ, ਜਿਵੇਂ ਨੈਚੁਰਲ ਪੂਰੀ ਐਨ ਹਰਿਆਲੀ ਚਾਰੇ ਬੰਨੇ ਚਾਰੇ ਪਾਸੇ। ਇਸੇ ਕਰਕੇ ਕਹਿੰਦੇ ਵੱਧ ਤੋਂ ਵੱਧ ਰੁੱਖ ਲਗਾਇਆ ਕਰੋ ਜਿੰਨੇ ਲਗਾ ਸਕਦੇ ਆ। ਤੇ ਇੱਧਰੋਂ ਆਪਣਾ ਐ ਜਾਂਦਾ ਏ, ਐ ਪਈ ਜਾਂਦੀ ਏ ਰਸਤਾ ਇੱਧਰ ਨੂੰ ਪੈਲੀ ਵੱਲ ਨੂੰ। ਤੇ ਇੱਥੇ ਦੇਖੋ ਕਿੱਡਾ ਸੋਹਣਾ ਲੁੱਕ ਆ ਰਿਹਾ, ਦੇਖੋ
ਸਹੀ ਆਪਣੀ
ਕਿਵੇਂ।
ਆਪ ਨਹੀਂ ਪੈ।
ਹਾਂ, ਆਪਣੀ ਪੈਲੀ ਆ ਤੇ ਇੱਕ ਆਪਣੀ ਮੋਟਰ ਉਹ ਰਹੀ ਸਾਹਮਣੇ ਤੇ ਇੱਕ ਆ ਰਹੀ ਉਹ ਸਾਹਮਣੇ।
ਜ਼ੂਮ ਕਰਕੇ ਵਿਖਾ।
ਹਾਂ, ਦਿਖਾਈ। ਦੇਖ ਸਕਦੇ ਆ ਪਈ ਜਾ ਰਹੀ ਹੈ ਤੇ ਇੱਥੋਂ ਸਾਨੂੰ ਇੱਥੇ ਸਕੂਟਰ ਡੱਕ ਕੇ ਤੇ ਅੱਗੇ ਤੁਰ ਕੇ ਜਾਣਾ ਪੈਣਾ। ਗਾਈਜ਼, ਇੱਥੋਂ ਅਸੀਂ ਜਾ ਰਹੇ ਹਾਂ ਅੱਗੇ ਨੂੰ, ਐ ਰਸਤਾ ਜਾ ਰਿਹਾ ਤੇ ਉਹ ਰਹੀ ਮੋਟਰ। ਤੇ ਆ ਦੇਖੋ ਮੇਰੇ ਲੋਰ ਦਾ ਹਾਲ, ਜਾਲੇ ਲੱਗ ਲੱਗ ਕੇ ਬਹੁਤ ਜਾਲੇ ਇੱਥੇ। ਆਹ ਦੇਖੋ, ਓਏ ਓਏ ਓਏ। ਤੇ ਆਹ ਦੇਖੋ ਇੱਥੋਂ ਐ ਟਰਨ ਆਊਗਾ ਤੇ ਆਹ ਮੋਟਰ ਇੱਕ ਆ ਰਹੀ, ਉੱਥੋਂ ਚੰਗੀ ਤਰ੍ਹਾਂ ਦਿਖਾ ਨਹੀਂ ਸਕਿਆ, ਤੇ ਇੱਕ ਆ ਰਹੀ।
ਚੱਲ।
ਤੇ ਅਸੀਂ ਤਿੰਨ ਬੂਟੇ ਇੱਥੇ ਲਾਉਣੇ ਨਾ, ਹੈਂ, ਤਿੰਨ ਇੱਥੇ ਲਾਉਣੇ ਤੇ ਤਿੰਨ ਉਹ ਵਾਲੀ ਮੋਟਰ ਤੇ ਲਾਉਣੇ ਆ, ਤਿੰਨ ਇੱਥੇ ਲਾ ਦਿੰਨੇ।
ਹੂੰ
ਤੇ ਗਾਈਜ਼ ਇੱਕ ਇੱਥੇ ਮੋਟਰ ਚੱਲਦੀ ਪਈ ਆ, ਬੜੀ ਸਿਰਾ ਚੀਜ਼ ਹੋ ਗਈ ਕਿ ਮੋਟਰ ਚੱਲਦੀ ਪਈ ਆ। ਆ ਦੇਖੋ ਐਵੇਂ ਤੇ ਜਾਲੇ ਬੜੇ ਆ ਰਹੇ ਨੇ। ਆ ਦੇਖੋ ਪਾਣੀ ਪਾਣੀ ਹੈ, ਡਿੱਗ ਨਾ ਜਾਵਾਂ। ਤੇ ਆ ਦੇਖੋ ਆ ਚੱਲ ਰਹੀ ਆ ਮੋਟਰ, ਮੋਟਰ ਬੜੀ ਘੱਟ ਚੱਲਣ ਦੀ ਆ
ਹੁਣ ਬੰਦ ਹੋ ਗਈ।
ਨਾ ਹੁਣ ਹੈ।
ਪਾਣੀ ਦੇ ਪਾਣੀ ਦੇ ਬੰਦ ਹੋ ਗਈ।
ਤੇ ਗਾਈਜ਼ ਇੱਥੇ ਤੁਹਾਨੂੰ ਦੱਸਦੀ ਇੱਕ ਖੂਹੀ ਵੀ ਹੈ ਛੋਟੀ ਪੁਰਾਣੀ। ਆ ਦੇਖੋ ਸੱਪਾਂ ਦੀ ਥਾਂ।
ਪਰਾਂ ਲਾਈਟ ਚਲ ਗਈ ਹੈ।
ਬੰਦ ਕਦ ਹੋ ਗਈ? ਮਾੜੀ ਹੋਈ ਗਾਈ ਸਾਡੇ ਨਾਲ, ਅਸੀਂ ਇੱਥੇ ਆਏ ਤੇ ਮੋਟਰ ਬੰਦ ਹੋ ਗਈ ਹੈ।
ਪਰੇ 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 ਪਾਣੀ ਪੀਣਾ।
ਪਾਣੀ ਪਾਣੀ। ਤੇ ਗਾਈਜ਼ ਆ ਦੇਖੋ ਆ ਸਾਡੀ ਮੋਟਰ, ਇੱਥੇ ਤਿੰਨ ਬੂਟੇ ਲਾ ਦੇਣੇ ਆ। ਪਹਿਲਾਂ ਵੀ ਇੱਥੇ ਇੱਕ ਹੈਗਾ ਬੜਾ ਵਧੀਆ, ਤੇ ਇੱਕ ਮੋਟਰ ਹੋ ਰਹੀ ਉੱਥੇ ਲਾਉਣੇ ਆ। ਤੇ ਪਾਣੀ ਜਾ ਰਿਹਾ ਧੀਮੇ ਧੀਮੇ। ਆ ਦੇਖੋ ਦੇਖੋ। ਤੇ ਗਾਈਜ਼ ਆਪਾਂ ਹੁਣ ਇਹਨੂੰ ਪਾ ਦਿੰਨੇ ਆ ਪਾਣੀ ਬੂਟੇ ਨੂੰ।
ਆ ਦੇਖਦੇ ਆ, ਆ ਜੰਮੂ ਤੇ ਲਾਈਏ ਮੂੰਹ।
ਓਹ
ਉਹਨੂੰ ਪਾਣੀ ਪਾ ਕੇ ਹੌਲੀ ਹੌਲੀ ਪਾਈ ਵੀ ਮੇਰਾ ਵਿੱਚ ਇਹਦੇ ਖੂਹ ਦੀ ਨਾਲ ਨਾ ਤੋਰੇ, ਦਾ ਪਤਾ ਕੋਈ ਨੀ ਕਦੋਂ ਵਿੱਚ ਡਿੱਗ ਪੈਣਾ। ਵੱਡਾ ਜਿਹਾ
ਤੇ ਆ ਦੇਖੋ ਆਪਾਂ ਪਾ ਦਿੰਨੇ ਹੁਣ ਪਾਣੀ।
ਐ ਇੱਥੇ ਲੱਗਣਾ ਚਾਹੀਦਾ ਬੂਟਾ।
ਦੇਖੋ ਗਾਈਜ਼ ਆਪਾਂ ਪਾਣੀ ਪਾ ਦਿੱਤਾ ਹੋਇਆ ਹੈ।
ਮੈਂ ਬੂਟਾ ਇੱਥੇ ਲੱਗਣਾ ਚਾਹੀਦਾ ਹੋਇਆ ਜਾਲਿਆ ਕੋਈ ਜਾਣਾ ਕਿੱਦਾਂ।
ਸਹੀ ਗੱਲ। ਇਹ ਪੂਰਦੀ ਐਤਕੀ
ਹੂੰ ਪੂਰ ਨਹੀਂ ਹੈਗੀ ਉਹ ਫਿਰ ਵੀ ਫਿਰ ਵੀ
ਹੈਂ ਇੱਥੇ ਲਾ ਦੋ, ਪਰ ਜਿਹੜਾ ਐ ਨਾ ਨਿਕਲ ਆਉਣਾ, ਪਰ ਇੱਟਾਂ ਥੋੜਾ ਨਾ ਨਿਕਲ ਆਉਣਗੀਆਂ। ਹੈਂ, ਇਹਦੇ ਪਾਣੀ ਹੋਊਗਾ
ਕਿੱਥੇ
ਖੂਹ 'ਚ?
ਉਹ ਮੋਟਰ ਹੀ ਇੱਥੇ ਵੀ, ਹੁਣ ਮੋਟਰ ਹੀ ਦੂਜੀਆਂ ਪੈ ਗਈਆਂ, ਮੱਛੀ ਦੂਜੀ ਸੀ।
ਮਤਲਬ ਕਿ ਜੇ ਇਹਨੂੰ ਖੋਦੀਏ ਨੀਚੇ ਤੇ ਪਾਣੀ ਨਿਕਲੂਗਾ।
ਪਾਣੀ ਤੇ ਨਿਕਲਣਾ ਹੀ ਅਸਕਰ
ਹੂੰ ਤੇ ਆ ਦੇਖੋ
ਪਾਣੀ ਐਵੇਂ ਸਿੱਧਾ ਥੋੜੀ ਨਿਕਲਣਾ, ਮੋਟਰ ਮੋਟਰ ਨੇ ਨਿਕਲਣਾ।
ਮਤਲਬ ਕਿ ਹਰ ਖੂਹ 'ਚ ਮੋਟਰ ਲੱਗੀ ਹੁੰਦੀ ਆ।
ਹੂੰ ਇਹ ਪੁੱਤ ਖੂਹੀ ਵਾਲੀਆਂ ਮੋਟਰਾਂ ਪਹਿਲਾਂ ਹੁੰਦੀਆਂ ਸੀ ਦੂਜੀਆਂ, ਹੁਣ ਵਿੱਚ ਆ ਮੋਟਰ ਤੈਨੂੰ ਦੀਦੀ ਨਹੀਂ ਇਹਦੇ ਵਿੱਚ ਆਵੇ।
ਹੂੰ ਹੂੰ
ਇਹ ਮੋਟਰ ਦੀਦੀ ਹੁੰਦੀ ਸੀ, ਜਿਵੇਂ ਮੋਟਰ ਘਰੇ ਖੋਲੀ ਨੀ ਘਾਹ ਵਾਲੀ, ਉਹ ਜਿਹੀਆਂ ਹੁੰਦੀਆਂ ਮੋਟਰਾਂ।
ਹਾਂ। ਤੇ ਨਹੀਂ ਐਂ ਤਾਂ ਹੁੰਦਾ ਕਿ ਐ ਮਤਲਬ ਕਿ ਐ ਖੂਹੇ 'ਚ ਸਾਹਮਣੇ ਹੀ ਐ ਉੱਤੇ ਪਾਣੀ ਆਇਆ ਹੁੰਦਾ ਤੇ ਉਹ ਬਾਲਟੀ ਨਾਲ ਖਿੱਚ ਲੈਂਦੇ ਆ।
ਨਹੀਂ ਪੁੱਤ ਉਹ ਤਾਂ ਪਾਲਾ, ਉਹ ਪਹਿਲਾ ਕੰਮ ਪੁਰਾਣਾ ਕੰਮ ਆ ਨਾ,
ਤੇ ਉਹ ਮਤਲਬ ਕਿ ਉਹ ਕੀ ਸਿਸਟਮ ਹੁੰਦਾ?
ਉਹ ਪਹਿਲਾਂ ਖੂਹ ਹੁੰਦੇ ਸੀ ਪਹਿਲਾਂ ਆਪਣੇ ਦਾਦਿਆਂ ਤੁਹਾਡੇ
ਉਹ ਮਤਲਬ ਕਿ ਮਾੜਾ ਜਿਹਾ ਖੋਦਿਆਂ ਹੀ ਪਾਣੀ ਨਿਕਲ ਆਉਂਦਾ ਸਿੱਧਾ ਹੀ ਹੈ ਨਾ, ਪਾਣੀ ਜ਼ਿਆਦਾ ਉੱਤੇ ਹੀ ਉਦੋਂ।
ਪਾਣੀ ਵੀ ਉੱਚੇ ਉੱਚੇ ਸੀ, ਪਰ ਉਹ ਉਦੋਂ ਤਰੀਕਾ ਹੀ ਇਹ ਸੀ। ਲਿਆ
ਹੂੰ ਕਿੱਥੇ ਜੰਮੂ?
ਉਹ ਫਟ ਜੰਮੂ, ਉਦੋਂ ਤਰੀਕਾ ਹੀ ਇਹ ਸੀ,
ਹੂੰ
ਹੁਣ ਤਰੀਕਾ ਹੋ ਗਿਆ ਚੇਂਜ।
ਮੋਟਰ ਵਾਲਾ ਇਹ ਸਾਈਡ ਤੇ ਜੇ।
ਹੂੰ ਤਰੀਕਾ ਹੋਰ ਹੋ ਗਿਆ।
ਤੇ ਆਪਾਂ ਤੀਜਾ ਰੁੱਖ ਲਾਤਾ ਏ ਇੱਥੇ ਮੋਟਰ ਦੇ ਨਾਲ, ਤੇ ਇੱਕ ਇੱਥੇ ਲੱਗ ਗਿਆ, ਤੇ ਇੱਥੇ ਆ ਇੱਕ ਤਰੇਕ ਆ ਜਾਮਨ ਹੋ ਗਿਆ, ਤੇ ਆ ਇੱਕ ਹੋਰ ਤਰੇਕ, ਤੇ ਬਾਕੀ ਦੋ ਉਧਰ ਲਾ ਦਿੰਨੇ ਨਾ।
ਹੂੰ। ਚਲ ਚੁੱਕੋ।
ਪਾਣੀ ਪਾਣੀ ਪਤਾ ਨਾ, ਬਸ ਠੀਕ ਆ। ਚਲੋ ਇੱਥੇ ਆਪਾਂ ਜਾਮਣ ਵੀ ਲਾ ਦਿੱਤੀ ਆ, ਤੇ ਡੈਡੀ ਉਹਦੇ 'ਚ ਵੀ ਦੁਬਾਰਾ ਪਾਣੀ ਪਾ ਰਹੇ ਨੇ।
ਪਾਣੀ ਪਾਤਾ, ਹਾਂ ਚਲ।
ਇਹਦੇ 'ਚ ਵੀ ਆਪਾਂ ਪਾਣੀ ਪਾਤਾ ਏ। ਤੇ ਹੁਣ ਆਪਾਂ ਇੱਥੇ ਇੱਕ ਹੋਰ ਲਾਉਣਾ
ਇੱਥੇ ਵੇਹਣੇ ਪੁੱਤ।
ਜਾਂ ਫਿਰ ਦੂਜੀ ਮੋਟਰ ਤੇ, ਕਿਉਂਕਿ ਇੱਥੇ ਗਾਈਜ਼ ਪੈਪਾਂ ਪਈਆਂ ਹੋਈਆਂ ਨੇ ਤੇ ਪੈਪਾਂ ਜੜ੍ਹਾਂ ਜਿਵੇਂ ਖਰਾਬ ਨਾ ਕਰ ਦੇਣ ਪੈਪਾਂ ਨੂੰ।
ਉਹ ਪੈਪ ਅੰਡਰਗਰਾਉਂਡ ਹੈ ਨਾ ਪਾਣੀ।
ਹਾਂ, ਆਹ ਵਾਲਾ ਪਾਣੀ ਅੰਡਰਗਰਾਉਂਡ ਆ, ਤਾਂ ਕਰਕੇ। ਆ ਵੀ ਪਹਿਲਾਂ ਮੈਨੂੰ ਲੱਗਦਾ ਰੁੱਖ ਹੀ ਹੁੰਦਾ ਸੀ ਆਹ ਵਾਲਾ, ਵੇਖਿਓ ਡੈਡੀ,
ਹਾਂ, ਇਹ ਤਰੇਕ ਜੀ
ਇਹ ਵੱਡੀ ਸੀ ਨਾ।
ਇਹ ਆਪਾਂ ਜਾਂ ਕਰੀਏ, ਕੀ ਰਹਿ ਗਿਆ ਆਪਣਾ ਹੁਣ?
ਆਪਣਾ ਇੱਕ ਇੱਕ ਤੇ ਦੋ ਕਿੱਦਾਂ ਰਹਿ ਗਏ?
ਤਰੇਕ ਰਹਿ ਗਈ ਤੇ ਇੱਕ ਰਹਿ ਗਿਆ।
ਪੰਜ ਨਹੀਂ ਸੀ ਬੂਟੇ? ਆਹ ਵੀ ਕਾ ਪਿਆ।
ਹੂੰ, ਤਿੰਨ ਪਏ ਅਜੇ ਨਾ।
ਤਿੰਨ ਪਏ ਬੂਟੇ ਤੇ ਤਿੰਨ ਉੱਥੇ ਲੱਗ ਗਈ, ਪਰ ਉੱਥੇ ਵੀ ਦੋ ਆ, ਪਹਿਲੇ ਹੀ ਰੁੱਖ ਦੋ ਨੇ, ਦੇਖੋ ਸੀ ਉੱਥੇ ਪਹਿਲਾਂ ਹੀ ਜਗ੍ਹਾ ਜ- ਘੱਟ ਆ, ਉਹ ਵੇਖੋ।
ਹੂੰ। ਹੂੰ, ਜਗ੍ਹਾ ਉੱਥੇ ਵੀ ਨਹੀਂ ਹੈਗੀ ਏਡੀ।
ਹਾਂ।
ਜੇ ਬਾਕੀ ਵੀ ਜਗ੍ਹਾ ਬੜੀ ਉੱਥੇ।